ਨਮਸਕਾਰ ਦੋਸਤੋ, ਮੈਂ ਆਨੰਦ ਨਰੂਲਾ ਜੀਰਾ ਬੁਲੇਟਿਨ ਤੋਂ ਲੈ ਕੇ ਆਇਆ ਹਾਂ ਮਖੂ ਦੀ ਖਬਰ। ਦੋਸਤੋ, ਮੇਰਾ ਤਾਂ ਇਹ ਕਹਿਣਾ ਹੈ ਕਿ ਇੰਨਾ ਤਾਂ ਨਾ ਮਾਰੋ ਸੜਕ ਦੇ ਵਿਚਕਾਰ ਲੋਕਾਂ ਨੂੰ, ਟਰੱਕਾਂ ਵਾਲਿਆਂ ਨੂੰ ਕਹਿੰਦੇ ਕਿਉਂ ਨਹੀਂ ਤੁਸੀਂ ਕੁਛ? ਦੋਸਤੋ, ਮੈਨੂੰ ਅਕਸਰ ਮਖੂ ਜਾਣ ਦਾ ਮੌਕਾ ਮਿਲਦਾ ਹੈ ਤੇ ਸਾਡੇ ਮੌਜੂਦਾ ਵਿਧਾਇਕ ਨਰੇਸ਼ ਕਟਾਰੀਆ ਦਾ ਇਹ ਜੱਦੀ ਸ਼ਹਿਰ ਹੈ ਤੇ ਇਸ ਸ਼ਹਿਰ ਦੀ ਪ੍ਰਧਾਨਗੀ ਵੀ ਉਹਨਾਂ ਦੇ ਘਰੋਂ ਕੋਈ ਵਿਅਕਤੀ ਕਰ ਰਿਹਾ ਹੈ। ਦੋਸਤੋ, ਇਸ ਸੜਕ ਤੇ ਪੈਦਲ ਚੱਲਣਾ ਤਾਂ ਮੌਤ ਨੂੰ ਦਾਵਤ ਦੇਣ ਦੇ ਬਰਾਬਰ ਹੈ, ਕਿਉਂਕਿ ਦੁਕਾਨਦਾਰਾਂ ਨੇ ਵਿੱਚੋਂ ਵਿੱਚ ਸੜਕ ਤੇ ਆਪਣੇ ਫਲੈਕਸ ਬੋਰਡ, ਰੇਤਾ, ਬਜਰੀ, ਲੋਹੇ ਦਾ ਸਮਾਨ, ਟੋਕੇ, ਬਿਜਲੀ ਦਾ ਸਮਾਨ, ਰੇਹੜੀ ਫੜ੍ਹੀ ਲਗਾ ਰੱਖੀ ਹੈ। ਕੀ ਇਹ ਹੈ ਮਖੂ ਦੇ ਰੇਲਵੇ ਰੋਡ ਦੀ ਪਹਿਚਾਣ? ਰੇਲਵੇ ਸਟੇਸ਼ਨ ਦੇ ਕੋਲ ਜਾ ਕੇ ਦੇਖੋ, ਫਿਰ ਨਗਰ ਪੰਚਾਇਤ ਨੇ ਆਪਣਾ ਕੂੜਾ ਸਜਾ ਰੱਖਿਆ ਹੈ ਤੇ ਫਿਰ ਟਰੱਕਾਂ ਵਾਲਿਆਂ ਨੇ ਆਪਣੇ ਟਰੱਕਾਂ ਨੂੰ ਸੜਕਾਂ ਦੇ ਕੋਲ ਲਗਾ ਕੇ ਪੈਦਲ ਚੱਲਣ ਵਾਲਿਆਂ ਨੂੰ ਕਿਸੇ ਗੰਭੀਰ ਦੁਰਘਟਨਾ ਦਾ ਸੱਦਾ ਦੇ ਰੱਖਿਆ ਹੈ। ਇਸ ਤਰ੍ਹਾਂ ਹੁੰਦੀ ਹੈ ਮਖੂ ਸ਼ਹਿਰ ਦੀ ਦੇਖਭਾਲ? ਕੀ ਨਗਰ ਪੰਚਾਇਤ 'ਚ ਕੋਈ ਸੁਣਨ ਵਾਲਾ ਨਹੀਂ, ਕੋਈ ਬੋਲਣ ਵਾਲਾ ਨਹੀਂ? ਜੇਕਰ ਕੋਈ ਟਰੱਕ ਹੇਠਾਂ ਆ ਜਾਵੇ ਤਾਂ ਕੀ ਇਹ ਨਗਰ ਪੰਚਾਇਤ ਮਖੂ ਦੀ ਜ਼ਿੰਮੇਵਾਰੀ ਨਹੀਂ ਬਣੇਗੀ? ਜਾਂ ਕੀ ਪੁਲਿਸ ਵੀ, ਜੋ ਕਿ ਮਖੂ ਦੀ, ਉਹ ਵੀ ਨਾਕਾਮ ਹੈ, ਜੋ ਇਹਨਾਂ ਟਰੱਕਾਂ ਦੇ ਦਬਾਅ ਹੇਠ ਆ ਕੇ ਉਹਨਾਂ ਨੂੰ ਟਰੱਕਾਂ ਨੂੰ ਪਰੇ ਹਟਾਉਣ ਦੀ ਹਦਾਇਤ ਨਹੀਂ ਜਾਰੀ ਕਰਦੀ? ਦੋਸਤੋ, ਇਹ ਸਭ ਕੁਝ ਬਰਦਾਸ਼ਤ ਨਹੀਂ ਹੁੰਦਾ ਦੇਖ ਕੇ। ਫਿਰ ਮਨ ਕਹਿੰਦਾ ਹੈ, ਕਰ ਲੈਣ ਦੇ ਇਹਨਾਂ ਨੂੰ ਆਪਣੀਆਂ ਸਿਆਸੀ ਲੀਡਰਾਂ ਨੂੰ ਮਰਜ਼ੀਆਂ, ਲੈ ਲੈਣ ਦੇ ਸਰਕਾਰਾਂ ਕੋਲੋਂ ਮੋਟੀਆਂ ਤਨਖਾਹਾਂ, ਲੈ ਲੈਣ ਦੇ ਇਹਨਾਂ ਨੂੰ ਨਜ਼ਾਰੇ। ਇਸ ਦਾ ਆਉਣ ਵਾਲੇ ਸਮੇਂ ਜਨਤਾ ਤੁਹਾਨੂੰ ਜਵਾਬ ਦੇਵੇਗੀ।